ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਦਿੱਲੀ, ਚਲੋ ਦਿੱਲੀ ਦਾ ਨਾਅਰਾ ਲੈ ਕੇ ਜੋ ਕਿਸਾਨ ਚੱਲੇ ਨੇ, ਹਫ਼ਤੇ ਭਰ ਤੋਂ ਇੱਥੇ ਬੈਠੇ ਨੇ ਔਰ ਸਮਾਂ ਆ ਗਿਆ ਹੁਣ ਜਾਣ ਦਾ। ਸਰਕਾਰ ਜਿੰਨੀ ਮਰਜ਼ੀ ਰੋਕਾਂ ਲਾ ਲਵੇ, ਇਹ ਜਥੇ ਰੁਕਣ ਵਾਲੇ ਨਹੀਂ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ, ਘਰਾਂ 'ਚ ਬੈਠੇ ਕਿਸਾਨ ਵੀਰਾਂ ਨੂੰ ਬੇਨਤੀ ਆ, ਮਜ਼ਦੂਰਾਂ ਨੂੰ ਬੇਨਤੀ ਆ ਕਿ ਆ ਕੇ ਇਸ ਜਥੇ ਦੇ ਵਿੱਚ ਸ਼ਾਮਲ ਹੋਵੋ। ਇਹ ਇਕੱਲੀ ਲੜਾਈ ਇੱਕ ਬੰਦੇ ਦੀ ਨਹੀਂ, ਕਿਸੇ ਇੱਕ ਜਥੇਬੰਦੀ ਦੀ ਨਹੀਂ, ਇਹ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ। ਇਹਨੂੰ ਇਕੱਠੇ ਹੋ ਕੇ ਲੜੀਏ। ਕੱਲ੍ਹ ਨੂੰ 11 ਵਜੇ ਦਿੱਲੀ ਚੱਲਣਾ, ਸਾਰੇ ਚਾਲੇ ਪਾ ਲਓ। 10 ਕਿਲੋਮੀਟਰ ਲੰਮੀਆਂ ਕਤਾਰਾਂ ਲੱਗ ਚੁੱਕੀਆਂ ਨੇ ਦਿੱਲੀ ਜਾਣ ਵਾਲਿਆਂ ਦੀਆਂ, ਟਰਾਲੀਆਂ ਟਰਾਲੀਆਂ ਹੋ ਗਈਆਂ ਨੇ, ਲੱਖਾਂ ਲੋਕ ਪਹੁੰਚ ਚੁੱਕੇ ਨੇ। ਕਰਕੇ ਤੁਸੀਂ ਪਿੱਛੇ ਨਾ ਰਹਿ ਜਾਓ, ਜਲਦੀ ਤੋਂ ਜਲਦੀ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਨਹੀਂ, ਗਾਣੇ ਸੁਣਦੇ ਨਹੀਂ ਆ। ਹੈਲੋ।